ਸੋ ਦੋਸਤੋ, ਤੁਸੀਂ ਜੁੜੇ ਹੋ seven seas tv Australia ਦੇ ਨਾਲ ਤੇ ਮੈਂ ਹਾਂ ਅਰਜੇਤ ਸੰਧੂ। ਅੱਜ ਤੁਹਾਨੂੰ ਮਿਹਨਤ ਦੀ ਇੱਕ ਅਨੋਖੀ ਮਿਸਾਲ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਇੱਕ ਨਰੇਸ਼ ਨਾਮ ਦਾ ਨੌਜਵਾਨ ਹੈ ਜਿਹੜਾ ਕਿ ਚਾਹੇ ਸਰੀਰਕ ਪੱਖੋਂ ਵਿਕਲਾਂਗ ਹੈ, ਲੇਕਿਨ ਵਿਕਲਾਂਗਤਾ ਨੂੰ ਕਦੀ ਵੀ ਆਪਣੀ ਮਜਬੂਰੀ ਨਹੀਂ ਬਣਨ ਦਿੱਤਾ। ਵਿਕਲਾਂਗ ਹੋਣ ਦੇ ਬਾਵਜੂਦ ਵੀ ਮਿਹਨਤ ਮੁਸ਼ੱਕਤ ਕਰਕੇ ਤੇ ਆਪਣਾ ਪਰਿਵਾਰ ਪਾਲ ਰਿਹਾ। ਸੋ ਆਮ ਤੌਰ ਤੇ ਵੇਖਿਆ ਜਾਂਦਾ ਵੀ ਨਵੀਂ ਜਨਰੇਸ਼ਨ ਜਿਹੜੀ ਆ, ਨਵੀਂ ਪੀੜ੍ਹੀ ਆ ਜਿਹੜੀ ਮਿਹਨਤ ਤੋਂ ਜਿਹੜੀ ਭੱਜਦੀ ਦਿਖਾਈ ਦਿੰਦੀ ਆ, ਲੇਕਿਨ ਇਸ ਨੌਜਵਾਨ ਨੇ ਮਿਹਨਤ ਦੀ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। ਸੋ ਗੱਲਬਾਤ ਕਰਾਂਗੇ ਉਸ ਨੌਜਵਾਨ ਦੇ ਨਾਲ, ਕਰ ਕਿਹੜਾ ਹਾਦਸਾ ਵਾਪਰ ਜਾਂਦਾ ਜਿਹੜਾ ਸਰੀਰਕ ਪੱਖੋਂ ਵਿਕਲਾਂਗ ਹੋ ਜਾਂਦਾ ਹੈ ਤੇ ਫਿਰ ਵੀ ਮਿਹਨਤ ਕਰਨੀ ਨਹੀਂ ਛੱਡਦਾ। ਅ, ਬਹੁਤ ਬਹੁਤ ਸਵਾਗਤ ਹੈ ਜੀ seven seas tv Australia ਤੇ। ਆਪਣਾ ਨਾਮ ਹੈ?
ਨਰੇਸ਼।
ਕਿੱਥੋਂ ਦੇ ਰਹਿਣ ਵਾਲੇ?
ਆ ਜੋੜਾ ਫਾਟਕ।
ਸੋ ਨਰੇਸ਼ ਜੀ, ਗੱਲ ਕਰੀਏ ਆਮ ਤੌਰ ਦੇ ਉੱਤੇ ਲੋਕ ਜਿਹੜੇ ਨੇ ਮਿਹਨਤ ਤੋਂ ਭੱਜਦੇ ਦਿਖਾਈ ਦਿੰਦੇ ਨੇ, ਲੇਕਿਨ ਤੁਸੀਂ ਫਿਰ ਵੀ ਚਾਹੇ ਸਰੀਰਕ ਪੱਖੋਂ ਪਲੰਗ- ਅਪ- ਅਪੰਗ ਹੋ, ਅਪਾਹਿਜ ਹੋ, ਲੇਕਿਨ ਫਿਰ ਵੀ ਮਿਹਨਤ ਕਰਨੀ ਨਹੀਂ ਛੱਡਦੇ। ਆਖਰ ਕੀ ਹਾਦਸਾ ਵਾਪਰ ਜਾਂਦਾ ਜੋ ਸਰੀਰ ਦੇ ਨਾਲ ਇਹ ਜਿਹੜੀ ਆ ਘਟਨਾ ਘਟਦੀ?
ਇਹ ਮੇਰੇ ਟ੍ਰੇਨ ਥੱਲੇ ਲੱਤਾਂ ਆ ਗਈਆਂ ਸੀ ਬਚਪਨ 'ਚ। ਫਿਰ ਵੀ ਚਲੋ ਕੋਈ ਮਿਹਨਤ ਕਰਨ ਦੀ ਜਜ਼ਬਾ ਸੀ ਮਨ 'ਚ ਤੇ ਇੱਧਰ ਆਏ, ਪੰਛੀਆਂ ਪੁੰਛੀ ਬੈਠੇ ਦੇਖਦੇ ਸੀ, ਚਲੋ ਲਾਇਆ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਕੋਈ ਦੋ ਸੌ, ਢਾਈ ਸੌ, ਕੋਈ ਤਿੰਨ ਸੌ, ਮਤਲਬ ਕਿ ਆਪਣੇ ਘਰ ਦਾ ਗੁਜ਼ਾਰਾ ਹੁਣ ਵਧੀਆ ਹੋ ਜਾਂਦਾ।
ਸੋ ਜਦੋਂ ਇਹ ਹਾਦਸਾ ਵਾਪਰਦਾ, ਜਦੋਂ ਆਪਣੀਆਂ ਲੱਤਾਂ ਇੱਕ ਹਾਦਸੇ ਦੇ ਵਿੱਚ ਗਵਾ ਬੈਠਦੇ ਹੋ, ਉਦੋਂ ਮਨ ਦੇ ਵਿੱਚ ਕਿੰਨੀ ਕੁ ਨਿਰਾਸ਼ਾ ਹੁੰਦੀ ਆ, ਕਿੰਨੀ ਕੁ ਹਿੰਮਤ ਟੁੱਟ ਜਾਂਦੀ ਹੈ?
ਦੇਖੋ ਜੀ, ਹਿੰਮਤ ਤੇ ਟੁੱਟਦੀ ਹੈ ਜਦੋਂ ਸਟਾਰਟਿੰਗ 'ਚ ਬੰਦੇ ਦੇ ਨਾਲ ਹਾਦਸਾ ਨਾ ਵਾਪਰ ਜਾਂਦਾ, ਪਰ ਚਲੋ ਫਿਰ ਵੀ ਹਿੰਮਤ ਨਹੀਂ ਛੱਡੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਭੈਣਾਂ ਦੋਨਾਂ ਦੀ ਸ਼ਾਦੀ ਵੀ ਕੀਤੀ, ਫਿਰ ਆਪਣੀ ਸ਼ਾਦੀ ਵੀ ਕੀਤੀ। ਮੇਰਾ ਇੱਕ ਬੇਟਾ ਵੀ ਆ, ਉਹਦੀ ਵੀ ਪੜ੍ਹਾਈ ਲਿਖਾਈ ਹੁਣ ਕਰਾਉਣੀ।
ਸੋ ਕਿੰਨੀ ਕੁ ਮਿਹਨਤ ਜਿਹੜੀ ਸਾਰਾ ਦਿਨ ਕਰਦੇ ਹੋ?
ਹਾਂਜੀ?
ਕਿੰਨੀ ਕੁ ਮਿਹਨਤ ਜਿਹੜੀ ਤੁਹਾਡੇ ਵੱਲੋਂ ਸਾਰਾ ਦਿਨ?
ਸਾਰਾ ਦਿਨ ਸਵੇਰੇ ਪੰਜ ਵਜੇ ਆਉਣਾ ਤੇ ਸ਼ਾਮੀ ਪੰਜ, ਸਾਢੇ ਪੰਜ, ਛੇ ਵਜੇ ਤੱਕ ਇੱਥੇ ਹੀ ਆ।
ਸੋ ਕਿੰਨੇ ਘੰਟੇ ਮਿਹਨਤ ਕਰਕੇ ਤੇ ਕਿੰਨੇ ਕੁ ਪੈਸੇ ਕਮਾ ਲੈਂਦੇ ਸਾਰੇ ਦਿਨ ਦੇ ਵਿੱਚ?
ਕਦੀ ਢਾਈ ਸੌ, ਕਦੀ ਤਿੰਨ ਸੌ, ਕਦੀ ਜ਼ਿਆਦਾ ਵਿਕ ਜੇ ਚਾਰ ਸੌ ਵੀ ਹੋ ਜਾਂਦਾ। ਇਸ ਤਰ੍ਹਾਂ ਗੁਜ਼ਾਰਾ ਚੱਲ ਜਾਂਦਾ।
ਸੋ ਆਮ ਤੌਰ ਤੇ ਵੇਖਿਆ ਜਾਂਦਾ ਵੀ ਇੰਨੀ ਗਰਮੀ ਦੇ ਵਿੱਚ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਹੀਂ ਨਿਕਲਦੇ ਤੇ ਤੁਸੀਂ ਭਰਵੀਂ ਗਰਮੀ ਦੇ ਵਿੱਚ ਵੀ ਮਿਹਨਤ ਕਰ ਰਹੇ ਹੋ, ਤੇ ਕਦੀ ਮਨ ਨਹੀਂ ਹੁੰਦਾ ਵੀ ਮੈਂ ਕਿਹੜੇ ਕੰਮਾਂ 'ਚ ਪਿਆ ਵਾਂ? ਆਮ ਤੌਰ ਦੇ ਉੱਪਰ ਜਿਹੜੇ ਲੋਕ ਅਪਾਹਿਜ ਹੁੰਦੇ ਨੇ, ਮੰਦਰਾਂ ਦੇ ਬਾਹਰ ਜਾ ਕੇ ਭੀਖ ਮੰਗ ਕੇ ਗੁਜ਼ਾਰਾ ਕਰ ਲੈਂਦੇ ਨੇ, ਲੇਕਿਨ ਕਦੀ ਮਨ ਦੇ ਵਿੱਚ ਇਹੋ ਜਿਹੀ ਕੋਈ ਗਲਤ ਨਹੀਂ ਹੁੰਦੀ ਵੀ?
ਮਹਾਰਾਜ ਮੰਗਦੇ ਉਹ ਆ ਜਿਹੜੇ ਹੌਸਲਾ ਛੱਡ ਦਿੰਦੇ ਆ, ਜਿਹੜੇ ਮਹਾਰਾਜ ਨੂੰ ਭੁੱਲ ਜਾਂਦੇ ਆ। ਅਸੀਂ ਤੇ ਚਲੋ ਹੌਸਲਾ ਕਰਾਂਗੇ, ਹੀਲਾ ਕਰਾਂਗੇ ਤੇ ਵਸੀਲਾ ਆਪੇ ਮਹਾਰਾਜ ਦੇਗਾ। ਜੇ ਹਿੰਮਤ ਛੱਡ ਕੇ ਘਰ ਬਹਿ ਜਾਂਗੇ ਤੇ ਘਰ ਬੈਠਿਆਂ ਨੂੰ ਕੀ ਮਿਲਣਾ?
ਹੁਣ ਚਲੋ ਇੱਥੇ ਬੈਠੇ ਆ, ਕੋਈ ਨਾ ਕੋਈ ਆਉਣ ਡਿਆ, ਕੋਈ ਵੇਖ ਕੇ ਮਦਦ ਦੀ ਤੌਰ ਤੇ ਵੀ ਅਗਲੇ ਪਾਉਣ ਡੇ ਆ, ਕੋਈ ਕਿਰਾਏ ਤੇ ਪਾਉਣ ਡੇ ਆ। ਜੇ ਅਸੀਂ ਘਰ ਬਹਿ ਜਾਂਗੇ ਤੇ ਕੌਣ ਪਾਏ ਪਾਏਗਾ?
ਸੋ ਹੁਣ ਸਵੇਰ ਤੇ ਆਏ ਹੋ, ਕਿੰਨਾ ਕੁ ਸਮਾਂ ਹੋਰ ਜਿਹੜਾ ਇੱਥੇ ਤੇ ਗਰਮੀ ਦੇ ਵਿੱਚ ਕੰਮ ਕਰਨਾ?
ਦੇਖੋ ਜੀ, ਸਵੇਰ ਦੇ ਆਏ ਆ, ਹੁਣ ਪੰਜ ਛੇ ਵਜੇ ਤੱਕ ਇੱਥੇ ਹੀ ਰਵਾਂਗੇ, ਭਾਵੇਂ ਕੋਈ ਗਾਹਕ ਆਵੇ ਭਾਵੇਂ ਨਾ ਆਵੇ। ਤੁਹਾਡਾ ਸੌ ਹੈ, ਤੁਹਾਡਾ ਵੀ ਬਾਊ ਜੀ ਸੌ ਹੈ। ਗਾਹਕ ਹੋਵੇ ਭਾਵੇਂ ਨਾ ਹੋਵੇ, ਆਪਾਂ ਬਹਿਣਾ ਹੀ ਬਹਿਣਾ। ਮੀਂਹ ਆਵੇ, ਹਨੇਰੀ ਆਵੇ, ਆਪਾਂ ਇੱਥੇ ਆਪਣਾ ਟਾਈਮ ਪੂਰਾ ਕਰਕੇ ਜਾਣਾ।
ਤੋ ਕਿੰਨੇ ਸਾਲ ਹੋ ਗਏ ਮਿਹਨਤ ਮੁਸ਼ੱਕਤ ਕਰਦਿਆਂ ਨੂੰ ਤੇ ਹੁਣ ਤੱਕ ਪਰਿਵਾਰ ਦੀ ਕਿਹੜੀ ਕਿਹੜੀ ਜ਼ਿੰਮੇਵਾਰੀ ਨਿਭਾਈ?
ਬਾਈ ਸਾਲ ਹੋ ਗਏ ਆ, ਬਾਈ ਸਾਲ ਹੋ ਗਏ। ਭੈਣ ਛੋਟੀ ਦਾ ਵੀ ਵਿਆਹ ਕੀਤਾ, ਵੱਡੀ ਦਾ ਵੀ ਕੀਤਾ, ਆਪਣੀ ਸ਼ਾਦੀ ਵੀ ਕੀਤੀ ਹੈ। ਹੁਣ ਮੇਰਾ ਬੇਟਾ ਹੈ, ਮੈਂ ਉਹਦੀ ਪਰਵਰਿਸ਼ ਵੀ ਕਰਨ ਡਿਆ, ਉਹਦੀ ਪੜ੍ਹਾਈ ਲਿਖਾਈ ਵੀ ਕਰਨ ਡਿਆ।
ਘਰ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲਦਾ ਜਦੋਂ ਇਹੋ ਜਿਹੇ ਹਾਲਾਤ ਦੇ ਵਿੱਚ ਵੀ ਮਿਹਨਤ ਕਰ?
ਮਹਾਰਾਜ, ਉਹ ਤਾਂ ਮਿਲਦਾ ਹੀ ਹੈ। ਆਪਣੀ ਮਿਹਨਤ ਦੀ ਕਰਕੇ ਖਾਣ ਡੇ, ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਉਣ ਡੇ। ਜੇ ਅਸੀਂ ਆਪ ਆਪਣੀ ਮਿਹਨਤ ਦੀ ਕਰਕੇ ਖਾਵਾਂਗੇ, ਸਾਡੀ ਛਾਤੀ ਚੌੜੀ ਹੋਏਗੀ ਘਰ ਜਾ ਕੇ ਵੀ। ਜੇ ਕਿਸੇ ਦੇ ਅੱਗੇ ਮੰਗਾਂਗੇ, ਉਹਦੇ ਅੱਗੇ ਹੱਥ ਜੋੜਾਂਗੇ ਜਾਂ ਕੁਛ ਕਰਾਂਗੇ, ਇਹੀ ਇਹੀ ਕਰਾਂਗੇ। ਹੈਂ, ਇੱਕ ਦਿਨ ਦੇ ਦੂ, ਦੋ ਦਿਨ ਦੇ ਦੂ, ਤੀਸਰੇ ਦਿਨ ਕੋਈ ਗਾਲ ਕੱਢੂ।
ਅਪੀਲ ਉਹਨਾਂ ਲੋਕਾਂ ਨੂੰ ਕੀ ਕਰਨੀ ਚਾਹੁੰਦੇ ਹੋ ਜਿਹੜੇ ਹਿੰਮਤ ਛੱਡ ਜਾਂਦੇ ਨੇ, ਅਪੰਗਤਾ ਨੂੰ ਆਪਣੀ ਮਜਬੂਰੀ ਬਣਾ ਲੈਂਦੇ ਨੇ, ਮੰਦਰਾਂ ਦੇ ਬਾਹਰ ਜਾ ਕੇ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ?
ਦੇਖੋ ਜੀ, ਉਹ ਮਿਹਨਤ ਕਰਨਾ ਹੀ ਨਹੀਂ ਚਾਹੁੰਦੇ, ਜਾਂ ਤੇ ਅੱਗੇ ਵਧਣ। ਕੋਈ ਵੀ ਬੜੇ ਕੰਮ ਹੈ, ਕੋਈ ਧੂਫ ਅਗਰਬੱਤੀ, ਕੋਈ ਵੀ ਕਰ, ਕੁਛ ਵੀ ਕਰ ਸਕਦੇ ਆ, ਕੋਈ ਫਰਨੈਲ ਦੀਆਂ ਬੋਤਲਾਂ, ਕੁਛ ਵੀ ਕਰ ਸਕਦੇ। ਇਹ ਆ ਪਾਈ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਉਹਨਾਂ ਨੂੰ, ਟਰਾਈਸਾਈਕਲ ਦਿੱਤੇ ਦੇ ਆ, ਕਿਤੇ ਵੀ ਘੁੰਮ ਕੇ ਕਿਸੇ ਨੂੰ ਵੀ ਕਹੋਗੇ, ਕੋਈ ਇੱਕ ਨਹੀਂ ਲਏਗਾ, ਦੋ ਨਹੀਂ ਲਏਗਾ, ਤੀਸਰਾ ਲੈ ਲਏਗਾ, ਚੌਥਾ ਲੈ ਲਏਗਾ। ਪਰ ਇਹ ਹੈ ਕਿ ਸ਼ਾਮਾਂ ਤੱਕ ਉਹ ਦੋ ਸੌ ਰੁਪਈਆ ਕਿਤੇ ਨਹੀਂ ਛੱਡੇਗਾ, ਤੇ ਦੋ ਸੌ ਰੁਪਏ ਨਾਲ ਬਹੁਤ ਵਧੀਆ ਦੋ ਟਾਈਮ ਦੀ ਰੋਟੀ।
ਸੋ ਕਿੰਨਾ ਕੁ ਸਕੂਨ ਮਿਲਦਾ ਜਦੋਂ ਮਿਹਨਤ ਜਾ ਕੇ ਘਰ ਜਾ ਕੇ ਨੌ ਦਸਾਂ ਨੌਆਂ ਦੀ ਕਮਾਈ ਲੈ ਕੇ ਜਾਂਦੇ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਮਹਾਰਾਜ, ਸਕੂਨ ਤੇ ਮਿਲਣਾ ਹੀ ਹੈ, ਆਪਣੀ ਮਿਹਨਤ ਦੀ ਕਰਕੇ ਖਾ ਰਹੇ, ਹੱਥ ਤੇ ਨਹੀਂ ਨਾ ਕਿਸੇ ਦੇ ਅੱਗੇ ਫੈਲਾਉਣ ਦੇ। ਜੇ ਹੱਥ ਫੈਲਾਵਾਂਗੇ, ਕੱਲ੍ਹ ਨੂੰ ਜਿਹਦੇ ਕੋਲ ਮੰਗਾਂਗੇ ਵੀ ਉਹਦੇ ਅੱਗੇ ਵੀ ਨੀਵੀਂ ਪਾਉਣੀ ਪੈਣੀ ਹੈ। ਇਸ ਤਰ੍ਹਾਂ ਆਪਣੀ ਧੌਣ ਤੇ ਉੱਚੀ ਹੈ, ਭਾਵੇਂ ਅਸੀਂ ਥੋੜ੍ਹੀ ਖਾਈਏ, ਭਾਵੇਂ ਬਹੁਤੀ ਖਾਈਏ।
ਸੋ ਇਹ ਆ ਨੌਜਵਾਨ ਨਰੇਸ਼ ਕੁਮਾਰ, ਜਿਹੜਾ ਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਪੰਛੀਆਂ ਦਾ ਦਾਣਾ ਵੇਚ ਕੇ ਤੇ ਗੁਜ਼ਾਰਾ ਕਰ ਰਿਹਾ। ਕਿਤੇ ਨਾ ਕਿਤੇ ਮਿਹਨਤ ਦੀ ਅਨੋਖੀ ਮਿਸਾਲ ਹੈ, ਜਿੱਥੇ ਕਿ ਲੋਕ ਪੂਰੀ ਤਰ੍ਹਾਂ ਹਸ਼ਟ-ਪੁਸ਼ਟ ਹੁੰਦਿਆਂ ਵੀ ਮਿਹਨਤ ਤੋਂ ਜਿਹੜਾ ਗੁਰੇਜ਼ ਕਰਦੇ ਨੇ। ਇਹ ਨੌਜਵਾਨ ਜਿਹੜਾ ਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਪੰਛੀਆਂ ਨੂੰ ਦਾਣਾ ਵੇਚਣ ਦਾ ਕੰਮ ਕਰਦਾ ਹੈ ਤੇ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਜਦੋਂ ਕੰਪਨੀ ਬਾਗ ਆਉਂਦੇ ਨੇ ਤੇ ਇਸ ਬੰਦੇ ਦੇ ਵੱਲੋਂ ਵੇਚਿਆ ਦਾਣਾ ਖਰੀਦ ਕੇ ਤੇ ਕਬੂਤਰਾਂ ਨੂੰ ਪਾਇਆ ਜਾਂਦਾ ਹੈ। ਹਾਲਾਂਕਿ ਜੇਕਰ ਇਹ ਕੰਪਨੀ ਬਾਗ ਦੇ ਵਿੱਚ ਦਾਣਾ ਨਾ ਵੇਚਦਾ ਹੋਵੇ ਤੇ ਲੋਕ ਜਿਹੜੇ ਨੇ ਇੱਥੇ ਦਾਣਾ ਲੈ ਕੇ ਕਬੂਤਰਾਂ ਨੂੰ ਨਾ ਪਾਉਣ। ਕੰਪਨੀ ਬਾਗ ਦੇ ਵਿੱਚ ਚਾਹੇ ਸਰੀਰ ਪੱਖੋਂ ਅਪੰਗ ਹੈ, ਲੇਕਿਨ ਆਪਣੀ ਅਪੰਗਤਾ ਨੂੰ ਆਪਣੀ ਮਜਬੂਰੀ ਕਦੇ ਵੀ ਨਹੀਂ ਬਣਨ ਦਿੱਤਾ ਤੇ ਉਹਨਾਂ ਲੋਕਾਂ ਨੂੰ ਇੱਕ ਸਿੱਖ ਹੈ ਜਿਹੜੇ ਕਿ ਆਪਣੀਆਂ ਅਪੰਗਤਾ ਨੂੰ ਲੈ ਕੇ, ਮਜਬੂਰੀ ਨੂੰ ਲੈ ਕੇ ਤੇ ਮੰਦਰਾਂ ਦੇ ਬਾਹਰ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ, ਲੇਕਿਨ ਇਸ ਨੌਜਵਾਨ ਵੱਲੋਂ ਕਿਤੇ ਨਾ ਕਿਤੇ ਹਿੰਮਤ ਹੌਸਲੇ ਦੇ ਨਾਲ ਆਪਣੇ ਪਰਿਵਾਰ ਦਾ ਕਿੱਥੇ ਗੁਜ਼ਾਰਾ ਕੀਤਾ ਜਾ ਰਿਹਾ, ਉੱਥੇ ਹੀ ਤਕਰੀਬਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਡ ਤੋੜ ਮਿਹਨਤ ਗਰਮੀ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਲੋਕਾਂ ਨੂੰ ਵੀ ਇਸ ਨੌਜਵਾਨ ਤੋਂ ਜਿਹੜੀ ਹੈ ਸਿੱਖ ਲੈਣ ਦੀ ਲੋੜ ਹੈ ਤੇ ਮਿਹਨਤ ਕਰਕੇ ਜ਼ਿੰਦਗੀ ਦਾ ਗੁਜ਼ਾਰਾ ਕਰਨ ਦੀ ਲੋੜ ਹੈ। ਮੈਨੂੰ ਜਾਣਕਾਰੀ ਜੇ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ seven C T V Australia.